ਇਹ ਬਾਈ ਜੀ, ਕਿਵੇਂ ਕੀ ਗੱਲ ਹੋ ਗਈ ਸੀ ਇੱਥੇ, ਅੱਗ ਕਿਵੇਂ ਲੱਗ ਗਈ ਸੀ ਜੀ ਇਹ?
ਬਾਈ ਇਹ ਤਾਂ ਟਰਾਲਾ ਮੋੜ ਤੇ ਸੀ, ਮੋੜ ਤੋਂ ਮੋੜ ਤੋਂ ਅੱਗ ਲੱਗੀ ਆ।
ਅੱਛਾ ਜੀ, ਤੇ ਕਿੱਥੇ ਲੱਗਿਆ ਬਾਈ ਜੀ ਪਿੱਲਰ ਜੀ ਆਪਣਾ ਇਹ?
ਇਹ ਇੱਥੇ ਚੱਲਦਾ ਜੀ ਫੂਲ।
ਕਿਹੜਾ ਪਿੰਡ ਹੈ ਜੀ ਆਪਣਾ?
ਸਿਧਾਣਾ ਜੀ।
ਸਿਧਾਣਾ ਪਿੰਡ ਹੈ ਜੀ। ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤਾਂ ਜੀ ਘੱਟੋ ਘੱਟ ਹੋ ਗਿਆ ਸੱਤ ਹੋ ਗਿਆ ਸੱਤ ਲੱਖ ਤੋਂ ਉੱਤੇ ਹੀ ਹੋ ਗਿਆ ਜੀ।
ਹਾਂਜੀ,
ਲੱਖ ਤੋਂ ਉੱਤੇ ਹੀ ਹੋ ਗਿਆ ਜੀ।
ਲੱਖ ਤੋਂ ਉੱਤੇ ਹੋ ਗਿਆ ਜੀ।
ਉੱਤੇ ਹੋ ਗਿਆ ਜੀ। ਚਾਰੇ ਦਾ ਟਾਇਰ ਗਏ ਜੀ ਟਰੈਕਟਰ ਦੇ।
ਹੂੰ
ਬਾਕੀ ਦੇ
ਮੌਕੇ ਤੇ ਪ੍ਰਸ਼ਾਸਨ ਆਪਣੀ ਡਰਾਈਵਰ ਚਲਾਉਂਦੇ, ਤੁਸੀਂ ਚਲਾਉਂਦੇ ਬਾਈ?
ਡਰਾਈਵਰ ਤੋਂ ਆਏ ਜੀ।
ਅੱਛਾ ਜੀ, ਨਹੀਂ ਡਰਾਈਵਰ ਨੂੰ ਪਤਾ ਨਹੀਂ ਲੱਗਿਆ ਵੀ ਪਿੱਛੇ ਅੱਗ ਲੱਗੀ?
ਪਤਾ ਨਹੀਂ ਲੱਗਿਆ ਜੀ, ਕਹਿੰਦਾ ਇੰਨਾ ਪ- ਲੱਗ ਤਾਂ ਗਿਆ ਜੀ ਪਤਾ ਜੀ, ਪਰ ਸਾਈਡ ਤੇ ਕਰਨਾ ਪਿਆ ਕਿ ਗਾਂਹ ਕਰਨਾ ਪਿਆ, ਟ੍ਰੈਫਿਕ ਜ਼ਿਆਦਾ ਸੀਗਾ ਜੀ, ਸਾਈਡ ਤੇ ਲਿਆਂਦਾ ਜੀ।
ਨੁਕਸਾਨ ਦੀ ਗੱਲ ਕਰ ਲਈਏ, ਕਿੰਨਾ ਕੁ ਹੋਇਆ ਬਾਈ ਜੀ?
ਅੱਠ ਲੱਖ ਦਾ ਨੁਕਸਾਨ ਹੋ ਗਿਆ ਜੀ।
ਇਹ ਤੁਹਾਡਾ ਟਰੈਕਟਰ ਸੀ ਬਾਈ ਟਰੈਕਟਰ?
ਹਾਂ, ਟਰੈਕਟਰ ਆਪਣਾ ਹੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਜੀ, ਕੱਲੇ ਫਾਇਰ ਵਾਲੇ ਆਏ ਆ, ਉਹ ਵੀ ਸੱਦੇ ਵਿਚਾਰੇ। ਉਹਨਾਂ ਨੇ ਮਦਦ ਕੀਤੀ ਆ ਮਾੜੀ ਮੋਟੀ।
ਠੀਕ ਹੈ। ਪਹੁੰਚ ਗਏ ਸੀ ਟਾਈਮ ਸਿਰ?
ਹਾਂ, ਉਹ ਟਾਈਮ ਸਿਰ ਆ ਗਏ ਜੀ ਜੋ ਫੋਨ ਮਾਰਤਾ।
ਠੀਕ ਹੈ।
ਤੇ ਬਚਤ ਰਹੀ ਜਾਨੀ ਮਤਲਬ?
ਉਹ ਜਾਨੀ ਬਚਦਾ ਜੀ, ਬਸ ਆਹੀ ਹੈ ਨੁਕਸਾਨ।
ਠੀਕ ਹੈ। ਅ, ਜਿਹੜਾ ਟਰਾਲੀ ਦਾ ਨੁਕਸਾਨ ਬਹੁਤ ਤੇ
ਹਾਂ, ਟਰਾਲਾ ਖਤਮ ਆਈ ਤੇ ਢਾਈ ਤੋਂ ਚਾਰ ਲੱਖ ਦਾ ਟਰਾਲਾ ਹੋ ਗਿਆ ਜੀ ਤੇ ਮਾਲ ਹੋ ਗਿਆ।
ਬਾਕੀ ਮਾਲ ਹੋ ਗਿਆ। ਠੀਕ ਹੈ। ਕ- ਤੇ ਬਾਈ ਜੀ, ਕੋਈ ਸਰਕਾਰ ਵੱਲੋਂ ਕੋਈ ਮਿਲਦੀ ਹੈ ਇਹਦੀ ਮਦਦ ਤੁਹਾਨੂੰ ਆਰਥਿਕ ਜਾਂ
ਕੋਈ ਮਿਲਦੀ ਨਹੀਂ, ਜੇ ਮਿਲਦੀ ਉਹ ਤਾਂ ਨਜ਼ਾਰਾ ਹੋ ਜਾਈ, ਪਰ ਕੋਈ ਅੱਛਾ ਹੈ ਨਹੀਂ।
ਵੱਡੀ ਗੱਲ ਹੈ ਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਹੈ ਇਹ ਨਿਸ਼ਾਨ ਹੀ ਮਿਲ ਜੇ ਆਪਨੂੰ, ਹੋਰ ਤਾਂ ਕੀ ਮੰਗ ਹੈ ਜੀ ਆਪਣੀ।
ਵੱਡੀ ਗੱਲ ਕਰ ਲਈ ਬਾਈ, ਕੋਈ ਪ੍ਰਸ਼ਾਸਨ ਪਹੁੰਚਿਆ ਤੇ ਮੌਕੇ ਤੁਹਾਡੇ ਕੋਲ?
ਨਹੀਂ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ।
ਕੱਲੇ ਵੀਰ ਜਿਹੜੇ ਆਪਣੇ ਪਿੰਡ ਦੇ ਭਰਾ ਗਏ ਉਹ ਆਏ ਆ, ਜਿਨ੍ਹਾਂ ਨੇ ਹੰਮ ਮਾ ਕੇ ਵਿਚਾਰੇ
ਹੋਰ ਕੋਈ ਨਹੀਂ ਆਇਆ।
ਹੂੰ
ਤੇ ਇਹਨਾਂ ਨੂੰ ਮਾਲ ਲਿਆ, ਫਾਇਰ ਬ੍ਰਿਗੇਡਾਂ ਵੀ ਆ ਗਈਆਂ ਸੀਗੀਆਂ ਜੀ।
ਹੂੰ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਨੁਕਸਾਨ ਜਿਵੇਂ ਟਰਾਲਾ ਸਾਰਾ ਖਤਮ ਆ, ਟਾਇਰ ਟੂਰ ਖਤਮ ਆ ਜੀ, ਠੀਕ ਹੈ, ਬਾਕੀ ਆ ਮਾਲ ਸਾਰਾ ਖਤਮ ਹੈ।
ਹੂੰ।
ਵੀ ਸਰਕਾਰ ਨੂੰ ਇਹੀ ਮੰਗ ਆ ਵੀ ਜੇ ਸਾਡਾ ਹੋ ਸਕਦਾ ਵੀ ਜਿੰਨੀ ਤੋਂ ਵੱਧ ਤੋਂ ਵੱਧ ਮਦਦ ਹੋਈ ਸਾਡੀ ਕਰ ਸਕਦਾ।
ਕਰਨੀ।
ਹੂੰ ਹੋ ਗਈ ਸੀ ਜਿਹੜੀ ਜਿੱਥੇ ਅੱਗ ਲੱਗ ਗਈ ਜੀ?
ਇਹ ਤਾਰਾਂ ਜੁੜ ਗਈਆਂ, ਤਾਰਾਂ ਤੋਂ ਪੜਾਕੇ ਪੈ ਗਏ ਸੀਗੇ ਜੀ।
ਅੱਛਾ ਜੀ।
ਉਹਦਾ ਕਰਕੇ ਅੱਗ ਲੱਗ ਗਈ।
ਉਹਦੇ ਕਰਕੇ ਅੱਗ ਲੱਗ ਗਈ। ਤੁਸੀਂ ਮੌਕੇ ਤੇ ਖੜੇ ਸੀ ਇੱਥੇ ਜੀ?
ਖੜੇ ਸੀ, ਖੜੇ ਸੀ।
ਤੇ ਅੱਗ ਤੁਸੀਂ ਬੁਝਾਈ ਆ ਫਿਰ ਕਿਹਨਾਂ ਨੇ ਬੁਝਾਈ ਆ ਜੀ ਆ ਕੇ?
ਲਾਈਟ ਹੈ ਨਹੀਂ ਸੀ, ਅੱਗੇ ਫਾਇਰ ਰੇਟ ਮੰਗਾਈ ਆਪਾਂ।
ਅੱਛਾ ਜੀ, ਫੋਨ ਕਰਤਾ ਜੀ ਮੌਕੇ ਤੇ ਜੀ। ਠੀਕ ਹੈ ਜੀ। ਤੇ ਮੁੜ ਕੇ ਬ- ਜਿਹੜੇ ਆਪਣੇ ਇੱਥੇ ਅ, ਨਾਲ ਦੁਕਾਨਾਂ, ਆਪਾਂ ਗੱਲ ਕਰ ਲਈਏ, ਦੁਕਾਨਾਂ ਦੀ ਗੱਲ ਕਰ ਲਈਏ, ਸਾਰੇ ਭੈਣ ਭਾਈਆਂ ਨੇ ਖੜ ਕੇ ਅ, ਮਦਦ ਕੀਤੀ ਹੈ ਜੀ?
ਮਦਦ ਕਰੀ ਪੂਰੀ ਇਹਨਾਂ ਦੀ।
ਨੁਕਸਾਨ ਦੀ ਗੱਲ ਕਰ ਲਈਏ, ਕਿੰਨਾ ਕੁ ਦਾ ਨੁਕਸਾਨ ਤੁਹਾਨੂੰ ਲੱਗਦਾ ਜੀ ਇਹ? ਦੋ ਢਾਈ ਲੱਖ ਦਾ ਜੀ। ਠੀਕ ਹੈ, ਧੰਨਵਾਦ ਜੀ। ਸਕਦੇ ਹੋ ਜਿਹੜੀ ਇਹ ਭਾਈ ਰੂਪਾ ਰੋਡ ਤੇ ਤੇ ਪਿੰਡ ਫੂਲ ਰੋਡ ਤੇ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਤਸਵੀਰਾਂ, ਜਿਹੜੀ ਭੀੜ ਲੱਗੀ ਹੋਈ ਹੈ ਤੇ ਇੱਥੇ ਟਰੈਲੀ ਨੂੰ ਜਿਹੜੀ ਅੱਗ ਲੱਗ ਜਾਂਦੀ ਹੈ। ਵੇਖ ਸਕਦੇ ਹਾਂ ਆਪਾਂ ਤਸਵੀਰਾਂ, ਪਿੱਛੋਂ ਤੋਂ ਕਰੰਟ ਲੱਗ ਕੇ ਅ, ਉੱਪਰੋਂ ਅ, ਚਿੰਗਿਆੜੀ ਨਿਕਲਦੀ ਹੈ ਕਰੰਟ ਦੀ ਤੇ ਉਹ ਉਹਦੇ ਨਾਲ ਟਰੈਲੀ ਨੂੰ ਅੱਗ ਲੱਗ ਜਾਂਦੀ ਹੈ। ਤੁਸੀਂ ਟ੍ਰੈਫਿਕ ਦੀ ਭੀੜ ਦੇਖ ਸਕਦੇ ਹੋ। ਤੇ ਨੁਕਸਾਨ ਦੀ ਗੱਲ ਕਰ ਲਈ, ਇਸ ਭਰਾਵਾਂ ਦਾ ਜਿਹੜਾ ਨੁਕਸਾਨ ਹੋਇਆਗਾ ਘੱਟ ਤੋਂ ਘੱਟ ਡੇਢ ਲੱਖ ਰੁਪਏ ਦਾ ਨੁਕਸਾਨ ਹੋਇਆਗਾ। ਹਾਲੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਫੂਲ ਰੋਡ ਦੀਆਂ, ਭਾਈ ਰੂਪਾ ਰੋਡ ਦੀਆਂ ਤੇ ਫੂਲ ਰੋਡ ਦੀਆਂ। ਇਸ ਰਸਤੇ ਦੀ ਗੱਲ ਕਰ ਲਈਏ ਰਾਮਪੁਰ ਨੂੰ ਜਾ ਰਿਹਾ ਰਾਹ ਤੇ ਇੱਧਰਲੇ ਪਾਸੇ ਦੀ ਗੱਲ ਕਰ ਲਈਏ, ਇੱਧਰਲੇ ਪਾਸੇ ਭਾਈ ਰੂਪੇ ਨੂੰ ਰੋਡ ਜਾ ਰਿਹਾਗਾ। ਬਹੁਤ ਜ਼ਿਆਦਾ ਭੀੜ ਹੈਗੀ, ਵੇਖ ਸਕਦੇ ਹੋ, ਕਿਉਂਕਿ ਇੱਥੇ ਟਰੈਲੀ ਨੂੰ ਅੱਗ ਲੱਗ ਜਾਂਦੀ ਹੈ। ਵੱਡੀ ਗੱਲ ਹੈ।
ਇਹ ਬਾਈ ਜੀ ਕਿਵੇਂ ਕੀ ਗੱਲ ਹੋ ਗਈ ਸੀ ਇੱਥੇ, ਅੱਗ ਕਿਵੇਂ ਲੱਗ ਗਈ ਸੀ ਜੀ ਇਹ?
ਬਾਈ ਇਹ ਤਾਂ ਟਰਾਲਾ ਮੋੜ ਦੇ ਸੀ, ਮੋੜ ਤੋਂ ਮੋੜ ਤੋਂ ਅੱਗ ਲੱਗੀ ਆ।
ਅੱਛਾ ਜੀ, ਤੇ ਕਿੱਥੇ ਲੱਗਿਆ ਬਾਈ ਜੀ ਪਿੱਲਰ ਜੀ ਆਪਣਾ ਇਹ?
ਇਹ ਇੱਥੇ ਚੱਲਦਾ ਜੀ ਫੂਲ।
ਕਿਹੜਾ ਪਿੰਡ ਆ ਜੀ ਆਪਣਾ?
ਸਿਧਾਣਾ ਜੀ।
ਸਿਧਾਣਾ ਪਿੰਡ ਆ ਜੀ। ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤਾਂ ਜੀ ਘੱਟੋ ਘੱਟ ਹੋ ਗਿਆ ਸੱਤ ਹੋ ਗਿਆ ਸੱਤ ਲੱਖ ਤੋਂ ਉੱਤੇ ਹੀ ਹੋ ਗਿਆ ਜੀ।
ਹਾਂਜੀ,
ਲੱਖ ਤੋਂ ਉੱਤੇ ਹੀ ਹੋ ਗਿਆ ਜੀ।
ਲੱਖ ਤੋਂ ਉੱਤੇ ਹੋ ਗਿਆ ਜੀ।
ਉੱਤੇ ਹੋ ਗਿਆ ਜੀ। ਚਾਰੇ ਦਾ ਟਾਇਰ ਗਏ ਜੀ ਟਰਾਲੇ ਦੇ।
ਹੂੰ ਮੌਕੇ ਤੇ ਪ੍ਰਸ਼ਾਸਨ ਅੱਠ ਲੱਖ ਦਾ ਨੁਕਸਾਨ ਆ ਬਾਈ।
ਬਾਕੀ
ਤੁਸੀਂ ਡਰਾਈਵਰ ਚਲਾਉ ਤੁਸੀਂ ਚਲਾਉਂਦੇ ਬਾਈ?
ਡਰਾਈਵਰ ਚਲਾਉਂਦਾ ਜੀ।
ਅੱਛਾ ਜੀ। ਨਹੀਂ, ਡਰਾਈਵਰ ਨੂੰ ਪਤਾ ਨਹੀਂ ਲੱਗਿਆ ਵੀ ਪਿੱਛੇ ਅੱਗ ਲੱਗੀ ਸੀ?
ਪਤਾ ਨਹੀਂ ਲੱਗਿਆ ਜੀ, ਤਾਂ ਇੰਨਾ ਬ- ਲੱਗ ਤਾਂ ਗਿਆ ਜੀ ਪਤਾ ਜੀ, ਪਰ ਸਾਈਡ ਤੇ ਕਰਨਾ ਪਿਆ ਕਰਕੇ ਗਾਂਹ ਕਰਨਾ ਪਿਆ, ਟ੍ਰੈਫਿਕ ਜ਼ਿਆਦਾ ਸੀਗਾ ਜੀ, ਸਾਈਡ ਤੇ ਲਿਆਂਦਾ ਜੀ।
ਹੂੰ ਨੁਕਸਾਨ ਦੀ ਗੱਲ ਕਰ ਲਈਏ ਕਿੰਨਾ ਕੁ ਹੋਇਆ ਬਾਈ ਜੀ?
ਅੱਠ ਲੱਖ ਦਾ ਨੁਕਸਾਨ ਹੋ ਗਿਆ ਜੀ।
ਇਹ ਤੁਹਾਡਾ ਟਰੈਕਟਰ ਸੀ ਬਾਈ? ਟਰੈਕਟਰ?
ਹਾਂ, ਟਰੈਕਟਰ ਆਪਣਾ ਹੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਜੀ, ਕੱਲੇ ਫਾਇਰ ਬ੍ਰਿਗੇਡ ਵਾਲੇ ਆਏ ਆ, ਉਹ ਵੀ ਸੱਦੇ ਦੇ ਵਿਚਾਰੇ। ਉਹਨਾਂ ਨੇ ਮਦਦ ਕੀਤੀ ਆ ਮਾੜੀ ਮੋਟੀ।
ਠੀਕ ਹੈ। ਪਹੁੰਚ ਗਏ ਸੀ ਟਾਈਮ ਸਿਰ?
ਹਾਂ, ਉਹ ਟਾਈਮ ਸਿਰ ਆ ਗਏ ਸੀ ਜੋ ਫੋਨ ਮਾਰਤਾ।
ਠੀਕ ਹੈ।
ਤੇ ਬਚਤ ਰਹੀ ਜਾਨੀ ਬਚਨ ਜੀ?
ਉਹ ਜਾਨੀ ਬਚਦਾ ਜੀ, ਬਸ ਆਹੀ ਹੈ ਨੁਕਸਾਨ।
ਠੀਕ ਹੈ। ਅ, ਜਿਹੜਾ ਟਰਾਲੀ ਦਾ ਨੁਕਸਾਨ ਬਹੁਤ ਤੇ
ਹਾਂ, ਟਰਾਲਾ ਖਤਮ ਆਈ ਤੇ ਢਾਈ ਤੇ ਚਾਰ ਲੱਖ ਦਾ ਟਰਾਲਾ ਹੋ ਗਿਆ ਜੀ ਤੇ ਮਾਲ ਹੋ ਗਿਆ,
ਬਾਕੀ ਮਾਲ ਹੋ ਗਿਆ। ਠੀਕ ਹੈ। ਕ- ਤੇ ਬਾਈ ਜੀ ਕੋਈ ਸਰਕਾਰ ਵੱਲੋਂ ਕੋਈ ਮਿਲਦੀ ਹੈ ਇਹਦੀ ਮਦਦ ਤੁਹਾਨੂੰ ਆਰਥਿਕ ਜਾਂ
ਕੋਈ ਮਿਲਦੀ ਨਹੀਂ, ਜੇ ਮਿਲਦੀ ਹੋ ਤਾਂ ਨਜ਼ਾ ਫਾਇਦਾ ਹੋ ਜਾਈ, ਪਰ ਕੋਈ ਝਾਕ ਹੈ ਨਹੀਂ।
ਵੱਡੀ ਗੱਲ ਹੈ ਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਹੈ ਜੀ ਨੁਕਸਾਨ ਹੀ ਮਿਲ ਜੇ ਆਪਾਂ ਨੂੰ, ਹੋਰ ਤਾਂ ਕੀ ਮੰਗ ਹੈ ਜੀ ਆਪਣੀ।
ਹੂੰ ਵੱਡੀ ਗੱਲ ਕਰ ਲਈ ਬਾਈ, ਕੋਈ ਪ੍ਰਸ਼ਾਸਨ ਪਹੁੰਚਿਆ ਇੱਥੇ ਮੌਕੇ ਤੁਹਾਡੇ ਕੋਲੇ?
ਨਹੀਂ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ।
ਕੱਲੇ ਵੀਰ ਜਿਹੜੇ ਆਪਣੇ ਪਿੰਡ ਦੇ ਭਰਾ ਗਏ ਉਹ ਆਏ ਆ, ਜਿਨ੍ਹਾਂ ਨੇ ਹੰਮ ਹਮਾ ਕੇ ਵਿਚਾਰੇ
ਹੋਰ ਕੋਈ ਨਹੀਂ ਆਇਆ।
ਹੂੰ
ਵੀ ਇੰਨਾ ਕੁ ਮਾਲ ਲਿਆ, ਫਾਇਰ ਬ੍ਰਿਗੇਡਾਂ ਵੀ ਆ ਗਈਆਂ ਸੀਗੀਆਂ ਜੀ।
ਹੂੰ
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਜਿਵੇਂ ਟਰਾਲਾ ਸਾਰਾ ਖਤਮ ਆ, ਟਾਇਰ ਟੂਰ ਖਤਮ ਆ ਜੀ। ਠੀਕ ਹੈ, ਬਾਕੀ ਆ ਮਾਲ ਸਾਰਾ ਖਤਮ ਹੈ।
ਹੂੰ
ਵੀ ਸਰਕਾਰ ਨੂੰ ਇਹੀ ਮੰਗ ਆ ਵੀ ਜੇ ਸਾਡਾ ਹੋ ਸਕਦਾ ਵੀ ਜਿੰਨੀ ਤੋਂ ਵੱਧ ਤੋਂ ਵੱਧ ਮਦਦ ਹੋਈ ਸਾਡੀ ਕਰ ਸਕਦੇ।
ਹੂੰ
ਇੰਨੀ ਧੰਨਵਾਦ ਆ ਬਹੁਤ।
ਦੋਸਤੋ, ਇਹ ਬਾਈ ਵਰਗਿਆਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਆ ਵੀ
ਆਹ ਦੇਖ ਸਕਦੇ ਆ ਆਪਾਂ ਇਹ ਖੜੇ ਆਂਗੇ ਭਾਈ ਰੂਪਾ ਰੋਡ ਤੇ ਖੜੇ ਆ। ਤੁਸੀਂ ਆ ਦੇਖ ਸਕਦੇ ਹੋ ਇੱਥੇ ਜਿਹੜਾ ਟਰੈਕਟਰ ਵਿਚਾਰੀ ਟਰੈਲੀ ਸੀ ਸਾਰੀ ਅੱਗ ਦੇ ਨਾਲ ਅ, ਤੁਸੀਂ ਦੇਖ ਸਕਦੇ ਹੋ ਜਿਹੜੀ ਇੱਥੇ ਅ, ਲੱਗ ਗਈ ਸੀਗੀ ਤੇ ਨੁਕਸਾਨ ਹੋਇਆ, ਟਰੈਲੀ ਦਾ ਨੁਕਸਾਨ ਹੋਇਆ, ਬਹੁਤ ਭਾਰੀ ਨੁਕਸਾਨ ਹੋਇਆਗਾ। ਡੇਢ ਲੱਖ ਰੁਪਏ ਦਾ ਬਾਈ ਜੀ ਕਹਿੰਦੇ ਨੁਕਸਾਨ ਹੋਇਆਗਾ ਤੇ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਜਿਹੜੀ ਟ੍ਰੈਫਿਕ ਆ ਪਿੱਛੇ ਲੱਗੀ ਹੋਈ ਹੈ। ਤੇ ਗੱਲ ਕਰ ਲਈਏ ਇੱਧਰ ਵੀ ਤੁਸੀਂ ਵੇਖ ਸਕਦੇ ਹੋ ਪੂਰੀ ਟ੍ਰੈਫਿਕ ਲੱਗੀ ਹੋਈ ਹੈ ਤੇ ਟਰੈਲੀ ਨੂੰ ਅੱਗ ਲੱਗ ਗਈ ਸੀਗੀ ਦੋਸਤੋ ਤੇ ਨੁਕਸਾਨ ਬਹੁਤ ਜ਼ਿਆਦਾ ਭਾਰੀ ਹੋਇਆਗਾ ਤੇ ਡੇਢ ਲੱਖ ਰੁਪਏ ਦਾ ਕਮ ਤੋਂ ਕਮ ਨੁਕਸਾਨ ਹੈ। ਜਾਨੀ ਜਾਨ ਤੋਂ ਬਚਤ ਰਹੀ ਹੈ, ਵੱਡੀ ਗੱਲ ਹੈ। ਤੇ।